ਸਿੱਧੂ ਮੂਸੇਵਾਲੇ ਕੇਸ ਵਿੱਚ ਲਾਸਟ ਡੇਟ ਤੇ ਮਾਨਯੋਗ ਅਦਾਲਤ ਨੇ ਜਿਹੜੇ ਹੈਗੇ ਆ ਚਾਰ ਸ਼ੂਟਰ ਤੇ ਪੰਜਵਾਂ ਜਿਹੜਾ ਸੰਦੀਪ ਕੇਕੜਾ ਜੀ ਤੇ ਐਲੀਗੇਸ਼ਨ ਹੈ ਰੈਕੀ ਕਰਨ ਦੇ, ਪਲੱਸ ਏ ਕੇ ਸੰਤਾਲੀ ਜਿਹੜੀ ਵਰਤੀ ਗਈ ਸੀ ਮੌਕੇ ਤੇ, ਉਹ ਉਹਨਾਂ ਨੂੰ ਕੋਰਟ 'ਚ ਪੇਸ਼ ਕਰਨ ਦੇ ਹੁਕਮ ਕੀਤੇ ਗਏ ਸੀ। ਨਾਲ ਦੀ ਨਾਲ ਥਾਰ, ਕਰੋਲਾ ਤੇ ਬਲੈਰੋ ਗੱਡੀ ਨੂੰ ਵੀ ਪੇਸ਼ ਕਰਨ ਦੇ ਹੁਕਮ ਕੀਤੇ ਗਏ ਸੀ। ਤੇ ਅੱਜ ਜਿਹੜਾ ਗੁਰਵਿੰਦਰ ਸਿੰਘ ਆਈ ਵਿਟਨੈਸ ਸੀਗਾ, ਉਹਨੇ ਪੰਜੋ ਜਣਿਆਂ ਨੂੰ ਕੋਰਟ ਦੇ ਅੰਦਰ ਆਇਡੈਂਟੀਫਾਈ ਕੀਤਾ ਔਰ ਨਾਲ ਦੀ ਨਾਲ ਜਿਹੜੀ ਏ ਕੇ ਸੰਤਾਲੀ ਹੈ, ਜਿਹੜੀ ਉਸ ਸਮੇਂ ਮੌਕੇ ਤੇ ਵਰਤੀ ਗਈ ਸੀਗੀ, ਜਿਹੜੇ ਅ, ਬਲ- ਕ- ਕਰੋਲਾ ਗੱਡੀ 'ਚ ਬੈਠਾ ਸੀਗਾ ਖੱਬੇ ਹੱਥ ਪਾਸੇ ਬੰਦਾ, ਉਹਦੇ ਵੱਲੋਂ ਯੂਜ਼ ਕੀਤੀ ਗਈ ਸੀ, ਉਹਨੂੰ ਵੀ ਉਹਨੇ ਆਇਡੈਂਟੀਫਾਈ ਕੀਤਾ ਤੇ ਨਾਲ ਦੀ ਨਾਲ ਉਹਨਾਂ ਨੇ ਵਹੀਕਲ ਨੂੰ ਵੀ ਆਇਡੈਂਟੀਫਾਈ ਕੀਤਾ ਵੀ ਇਹ ਉਹੀ ਵਹੀਕਲ ਸੀ ਜਿਨ੍ਹਾਂ ਦੇ ਵਿੱਚੋਂ ਜਿਹੜੇ ਸ਼ੂਟਰਾਂ ਨੇ ਉਤਰ ਕੇ ਉਹਨਾਂ ਤੇ ਗੋਲੀਆਂ ਚਲਾਈਆਂ ਸੀ। ਤੇ ਉਸ ਤੋਂ ਬਾਅਦ ਉਹਨਾਂ ਦਾ ਪੂਰਾ ਕ੍ਰਾਸ ਐਗਜ਼ਾਮੀਨੇਸ਼ਨ ਡਿਫੈਂਸ ਕਾਉਂਸਲ ਦੇ ਵਕੀਲ ਡਾਕਟਰ ਸ਼ੈਲੀ ਸ਼ਰਮਾ ਤੇ ਲਾਰੈਂਸ ਉਹਨਾਂ ਦੇ ਵਕੀਲ ਬੈਨੀਵਾਲ ਸਾਹਿਬ ਆਉਂਦੇ ਆ, ਉਹਨਾਂ ਨੇ ਕ੍ਰਾਸ ਐਗਜ਼ਾਮੀਨੇਸ਼ਨ ਕਰਨ ਤੋਂ ਬਾਅਦ ਜਿਹੜੀ ਅੱਜ ਗੁਰਪ੍ਰੀਤ ਗੁਰਵਿੰਦਰ ਦੀ ਜਿਹੜੀ ਹੈਗੀ ਐਵੀਡੈਂਸ ਉਹ ਕਨਕਲੂਡ ਹੋ ਚੁੱਕੀ ਹੈ ਤੇ ਮਾਨਯੋਗ ਅਦਾਲਤ ਨੇ ਅਗਲੀ ਤਰੀਕ ਜਿਹੜੀ ਹੈਗੀ ਹੈ ਤੇਈ ਬਾਰਾਂ ਦੋ ਹਜ਼ਾਰ ਚੌਵੀ ਉਹ ਦੋਸ਼ੀਆਂ ਨੂੰ ਵੀਸੀ ਰਾਹੀਂ ਪੇਸ਼ ਕਰਨ ਦੇ ਹੁਕਮ ਜਾਰੀ ਕੀਤੇ ਹੈ ਤੇ ਨਾਲ ਦੀ ਨਾਲ ਜਿਹੜੀ ਦਸ ਇੱਕ ਦੋ ਹਜ਼ਾਰ ਪੱਚੀ ਡੇਟ ਫਿਕਸ ਕੀਤੀ ਹੈ, ਉਹ 'ਤੇ ਸਰਦਾਰ ਬਲਕੌਰ ਸਿੰਘ ਜਿਹੜੇ ਇਸ ਕੇਸ ਦੇ ਕੰਪਲੇਨੈਂਟ ਹੈ, ਉਹਨਾਂ ਨੂੰ ਸੰਮਨ ਕੀਤਾ ਫੋਰ ਐਵੀਡੈਂਸ।
ਵਕੀਲ ਸਾਹਿਬ, ਲਾਰੈਂਸ ਬਿਸ਼ਨੋਈ ਇਸ ਸਾਰੇ ਕੇਸ ਦਾ ਮਾਸਟਰਮਾਈਂਡ ਦੱਸਿਆ ਜਾ ਰਿਹਾ, ਅੱਜ ਉਸ ਦੀ ਵੀ ਕੋਈ ਗੱਲ ਸੁਣਵਾਈ ਹੋਈ?
ਸੁਣਵਾਈ ਨਹੀਂ, ਕਿਉਂਕਿ ਕੇਸ ਸਾਰਾ ਇਕੱਠਾ ਹੀ ਹੈਗਾ, ਤਾਂ ਲਾਰੈਂਸ ਵੱਲੋਂ ਵਕੀਲ ਸਾਹਿਬ ਜਿਹੜੇ ਪੇਸ਼ ਹੁੰਦੇ ਆ, ਉਹਨਾਂ ਨੇ ਲਾਰੈਂਸ ਦੇ ਪੱਖ ਨੂੰ ਲੈ ਕੇ ਵੀ ਕ੍ਰਾਸ ਐਗਜ਼ਾਮੀਨੇਸ਼ਨ ਕੀਤਾ ਗਿਆ ਤੇ ਲਾਰੈਂਸ ਨੂੰ ਜਿਹੜਾ ਹੈਗਾ ਵੀਸੀ ਰਾਹੀਂ ਅ, ਮਾਨਯੋਗ ਅਦਾਲਤ ਪੇਸ਼ ਕੀਤਾ ਗਿਆ।